ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਪੰਜ ਨਗ ਸੇਲ ਲਈ ਲੈ ਕੇ ਆਏ ਆਂਗੇ। ਉਹਨਾਂ ਵਿੱਚੋਂ ਚਾਰ ਤਾਂ ਬਾਈ ਕੋਲੇ ਆ ਗਈਆਂ ਬਾਈ ਗਾਵਾਂ, ਤਿੰਨ ਤਾਜ਼ੀਆਂ ਸੂਈਆਂ ਆ ਗਈਆਂ ਤੇ ਇੱਕ ਗੱਭਣ ਥੋੜੇ ਦਿਨਾਂ ਦੀ ਕੱਚੀ ਆ ਤੇ ਇੱਕ ਬਾਈ ਕੋਲੇ ਤਾਜ਼ੀ ਸੂਈ ਬਾਈ ਮੱਝ ਆ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਹੈ ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਮੇਰਾ ਕੰਟੈਕਟ ਨੰਬਰ ਹੈਗਾ 8146715312। ਤੇ ਆਜੋ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਆਜੋ ਬਾਈ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਹੋ ਬਾਈ?
ਹਾਂ ਵਧੀਆ ਬਾਈ ਮਨਿੰਦਰ, ਕੰਮ ਕਾਰ ਵਧੀਆ ਚੱਲੀ ਜਾਂਦਾ ਮੇਰੇ।
ਕਿਵੇਂ ਚੱਲਦਾ ਕੰਮ ਕਾਰ? ਠੀਕ ਆ। ਰੇਟ ਫਿਰ ਪਹਿਲਾਂ ਕੋਈ ਜਾਇਜ਼ ਹੋਣਗੇ?
ਪਹਿਲਾਂ ਜਾਇਜ਼ ਹੀ ਹੁੰਦੇ ਆ, ਹੁਣ ਵੀ ਰੇਟ ਜਾਇਜ਼ ਹੀ ਹੋਣਗੇ ਆਪਣੇ।
ਠੀਕ ਹੈ ਬਾਈ।
ਬਾਕੀ ਮਾਲ ਸਾਫ ਸੁਥਰਾ ਹੁੰਦਾ ਆਪਣੇ ਕੋਲ, ਬਹੁਤ ਵਧੀਆ।
ਨਾਮ ਤੇ ਆਪਣਾ ਐਡਰੈਸ ਬੋਲ।
ਨਾਮ ਜੱਸਾ ਸਿੰਘ ਆ, ਪਿੰਡ ਭਾਈਰੂਪਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਨੇੜੇ ਪਿੰਡ ਬਈ।
ਜਿਹੜਾ ਸੰਤਪੁਰ ਰਹਿੰਦਾ, ਇੱਧਰ ਭਗਤਾ ਰਹਿੰਦਾ, ਇੱਧਰ ਰਾਮਪੁਰਾ ਰਹਿੰਦਾ, ਵਿਚਾਲੇ ਹੀ ਰਹਿੰਦਾ ਆਪਣਾ ਪਿੰਡ।
ਠੀਕ ਹੈ ਬਾਈ। ਕੰਟੈਕਟ ਨੰਬਰ ਬੋਲ ਦਿਓ।
76967 34117, 76967 34117।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਤੇ ਬਾਈ ਜੱਸੇ, ਇਹ ਤੋਂ ਹੀ ਸਟਾਰਟ ਕਰ ਦਈਏ।
ਹਾਂ, ਤੇ ਭਲੂਣ ਸੂਈ ਆ, ਇਹਨੂੰ 4 ਦਿਨ ਹੋ ਗਏ।
ਕਿਹੜਾ ਸੂਆ ਸੂਈ ਹੈ? ਕਦੋਂ ਸੂਈ ਹੈ? ਤੇ ਜੇਰ ਵਗੈਰਾ ਓਕੇ ਆ?
ਜੇਰ ਵਗੈਰਾ ਦੀ ਗਾਰੰਟੀ ਵੀਡੀਓ ਹੈਗੀ ਆ, ਕੋਈ ਬੰਦਾ ਆ ਕੇ ਸੁੰਦੀ ਦੀ।
ਠੀਕ ਆ। ਕਿੰਨਾ ਕੁ ਬੋਲਾ ਇਸ ਟਾਈਮ?
ਇਹ ਟਾਈਮ ਤਾਂ ਬੋਲਾ ਹੈਗਾ 12 ਕਿਲੋ
ਕਿੰਨਾ ਦੁੱਧ ਦੇ ਦੂ ਐਸਟੀਮੇਟ?
ਦੁੱਧ, ਇਸ ਟਾਈਮ ਟੀ ਦੇ ਦੂਗਾ 18, 17, 18 ਕਿਲੋ ਦੁੱਧ ਦੇ ਦੂ।
ਬੱਚਾ ਕੀ ਆ ਗਿਆ?
ਬੱਚੀ ਦਿੱਤੀ ਆ।
ਬੱਚਾ ਵੱਛੀ ਆ ਗਈ।
ਹਾਂ, ਬੱਚੀ ਬਹੁਤ ਨਿੱਗਰ ਨੁੱਗਰ ਦਿੱਤੀ ਆ, ਚੌੜੀ ਚੂੜੀ ਵੱਡੀ ਵੱਡੀ ਬੱਚੀ ਬਹੁਤ ਆ।
ਵੱਛੀ ਬੜੀ ਚੰਗੀ ਆ ਨਾ, ਕਿਆ ਬਾਤ ਆ। ਵੱਡੀ ਬਹੁਤ ਆ, ਚੌੜੀ ਚੂੜੀ ਆ, ਫੇਸ ਵਗੈਰਾ ਚੈੱਕ ਕਰ ਸਕਦੇ ਹੋ, ਬੜਾ ਪਿਆਰਾ ਹਨਾ।
ਹਾਂ, ਚੌੜੀ ਚੂੜੀ ਬਹੁਤ ਆ ਬੱਚੀ। ਹਾਂ, ਨਾੜ ਦਾ ਵੀ ਹਲੇ ਭਾਵੇਂ ਜਿਹੜਾ ਐ ਨਾ ਕਹਦੇ।
ਸਹੀ ਗੱਲ ਆ। ਚਮਕ ਵਾਲਾ ਬੱਚਾ, ਨਾੜੂ ਆ ਬਾਈ ਨਾਲ ਆ। ਤੇ ਚਵਾਈ ਕਿਵੇਂ ਲੱਗੀ ਆ ਜੱਸੇ?
ਚਵਾਈ ਚ ਵੀ ਬਹੁਤ ਇੱਕ ਨੰਬਰ ਆ ਗਈ, ਠੰਡੀ ਠੰਡੀ ਵੀ ਬਹੁਤ ਆ, ਜਿਵੇਂ ਮਰਜ਼ੀ ਉਹ ਕਰੀ ਆ।
ਠੀਕ ਆ। ਠੰਡੀ ਸੀਲ ਬਾਈ ਕਹਿੰਦਾ ਫੁੱਲ ਲੈ, ਕਿਆ ਬਾਤ ਆ ਬਾਈ, ਚੈੱਕ ਕਰ ਸਕਦੇ। ਥਣਾਂ ਦੀ ਕੁਆਲਿਟੀ ਆਪਾਂ ਚੈੱਕ ਕਰਵਾਉਣਾ, ਕੱਲਾ ਕੱਲਾ ਥਣ ਮੁੱਠੀ ਵਾਲਾ ਥਣ।
ਐ ਕੋਈ ਛੋਟੀ ਨਾ ਮੰਨੇ ਯਾਰ, ਪੂਰੀ ਵੱਡੀ ਆ।
ਚਾਰੇ ਥਣ ਨਿਖੜਵੇਂ ਤੇ ਪੂਰੇ ਗੈਪ ਤੇ, ਨਾੜਾਂ ਨੂੜਾਂ ਫੁੱਲ ਚੰਗੇ ਆ।
ਆਹ ਹਜੇ ਹੱਥ ਨੂੰ ਵੇਲਾ ਭਰਨਾ ਵੜਨੇ ਆ ਸਾਰਾ ਲੇਵਾ ਬੜਾ ਮੁਲਾਇਮ ਲੈ, ਕੱਪੜੇ ਵਰਗਾ ਲੇਵਾ ਗਾ।
ਸਹੀ ਗੱਲ ਆ। ਲੈ ਲੇਵਾ ਵਾਲਾ ਮੁਲਾਇਮ ਆ ਹਨਾ। ਸਹੀ ਗੱਲ ਆ। ਲੈ ਕੱਪੜੇ ਵਰਗਾ ਲੇਵਾ ਬਾਈ।
ਐ ਨੀ ਕੋਈ ਲੱਤ ਨੀ ਚੱਕਣੀ, ਕੁਛ ਉਹ ਨੀ ਕਰਨਾ, ਜਿਵੇਂ ਮਰਜ਼ੀ ਪਰੇ ਨੂੰ ਕਰਾ ਦੇ।
ਸਲੀਮ ਦਾ ਜਿਵੇਂ ਕੱਪੜਾ ਹੁੰਦਾ ਨਾ ਉਵੇਂ ਆ। ਸਹੀ ਗੱਲ ਆ। ਲੈ ਲੱਤ ਨਹੀਂ ਸਾੜਨੀ, ਠੰਡੀ ਸੀਲ ਦੇਖੋ ਬਾਈ। ਮੇਨ ਗੱਲ ਲੇਵੇ ਦੀ ਫਿਟਿੰਗ ਵਾਲੀ ਆ।
ਤੇ ਇੱਕ ਵੱਡੀ ਗੱਲ ਲੇਵੇ ਦੀ ਫਿਟਿੰਗ ਆ, ਵੱਡੀ ਗੱਲ ਮੂੰਹੋਂ ਦੋਂਦੀ ਆ।
ਮੂੰਹੋਂ ਦੋ ਦੰਦਾ।
ਹਾਂ,
ਤੇ ਜੱਸਿਆ ਕੱਦ ਮਾੜਾ ਚੈੱਕ ਕਰਾ ਬਾਈ, ਮੈਂ ਕਹਿਣਾ ਕੱਦ ਹੀ ਬੜਾ ਯਾਰ।
ਕੱਦ ਦੇਖ ਲਓ, ਆਪਣੇ ਬਰਾਬਰ ਖੜੀ ਆ,
ਲੈ ਬਾਈ ਚੈੱਕ ਕਰੋ, ਬਾਈ ਦੇ ਬਰੋਬਰ ਆਉਂਦੀ ਆ ਕਿ ਬਾਈ ਦਾ ਕੋਈ ਕੱਦ ਛੋਟਾ ਨਹੀਂ।
ਬਰੋਬਰ ਆ। ਮੂੰਹ ਅਗਲਾ ਪੱਟ ਕੇ ਦੇਖੇ ਵੀ ਦੋਂਦੀ ਆ, ਐ ਨਾ ਗੱਲ ਕਰੇ।
ਠੀਕ ਆ।
ਹਾਂ, ਬੱਚਾ ਹਜੇ, ਬਾਕੀ ਮਗਰ ਬੱਚੀ ਬਹੁਤ ਸੋਹਣੀ ਆ।
ਬੱਚਾ ਬਾਈ ਹਜੇ ਤੱਕ ਨਹੀਂ। ਖੋਲ ਦੇ ਜੱਸਿਆ, ਤੋੜ ਦੇ ਬਾਈ ਖੋਲ ਕੇ। ਫੇਸ ਬਾਈ ਬੜਾ ਪਿਆਰਾ, ਬੋਦੀ ਬਾਦੀ ਫੁੱਲ ਕਮਾਲ ਦੀ ਆ, ਚਮਕ ਵਾਲੀ ਆ ਵੈੜ ਆ, ਦਮਕ ਫੁੱਲ ਆ, ਇਹ ਨਹੀਂ ਹੈਗਾ ਵੀ ਲਿੱਸੀ ਲਾਮੀ ਆ।
ਹਾਂ, ਐ ਨੀ ਕੋਈ ਚੱਕਰ। ਲੈ
ਕਿਆ ਬਾਤ ਆ, ਜਮਾ ਪਿਓਰ ਦੋ ਦੰਦ ਆ ਗਈ ਹੈ ਨਾ।
ਯਾਰ ਦੋ ਦੰਦ ਹੈ ਪਤਾ
ਸਹੀ ਗੱਲ। ਬਾਕੀ ਵੱਡੀ ਆ ਬਾਈ, ਸੈਨ ਵਾਲੀ ਆ, ਚਮਕ ਚਮਕ ਫੁੱਲ ਆ। ਹਜੇ ਤਾਂ ਐਵੇਂ ਲਾ ਲਓ ਵੱਛੀ ਹੋਈ ਆ। ਤੇ ਜੱਸੇ ਮੈਂ ਕਹਿਣਾ ਕੱਦ ਹੀ ਬੜਾ ਜਾਣਾ ਬਾਈ ਹਜੇ ਤਾਂ।
ਹੈ ਤਾਂ ਬੱਚੀ ਹੋਈ ਆ, ਬਹੁਤ ਕੱਦ ਬਾਠ ਕਰਨਾ, ਚੌੜੀ ਚੂੜੀ ਬਹੁਤ ਹੋਣਾ ਬੱਚੀਆਂ, ਐ ਨਹੀਂ ਕੋਈ ਚੱਕਰ।
ਸਹੀ ਗੱਲ ਆ।
ਇੱਥੇ ਹੀ ਖੜਾ ਲਾ ਭਾਵੇਂ ਦੀ।
ਅਸਲ ਵਿੱਚ ਜੇ ਗੱਲ ਕਰੀਏ ਨਾ, ਗੱਲਾਂ ਕਰਾਊਗੀ ਕਿਸੇ ਵੇਲੇ।
ਮੈਂ ਕਿਹਾ ਪੂਰੀਆਂ ਲੈ, ਕੋਈ ਚੱਕਰ ਨਹੀਂ ਆ, ਜਿਵੇਂ ਮਰਜ਼ੀ ਬੈਠਾ ਰਹਿ।
ਲੈ ਬਾਈ ਚੈੱਕ ਕਰੋ। ਫੀਟਿੰਗ ਚੈੱਕ ਕਰੋ ਯਾਰ ਪਹਿਲਾਂ ਤਾਂ ਅਡਰ ਦੀ ਬੜੀ ਕਮਾਲ ਆ, ਲੇਵਾ ਨਾ ਫਿਕਸ ਜਾਂ ਲੇਵਾ ਗਾ ਕਰਮ ਵਾਲੀ ਦਾ।
ਬਾਹਲੀ ਸੋਹਣੀ ਫਿਟਿੰਗ ਆ ਨਾ ਪਤਾ ਅੱਛਾ ਹੂੰ।
ਬੱਚਾ ਵੀ ਵੱਸੀ ਆ ਗਈ, ਤੁਹਾਨੂੰ ਇੱਕ ਮੁੱਲ ਚ ਅੱਜ ਦੋ ਮਿਲ ਜਾਣਗੀਆਂ।
ਬੱਚੀ
ਤੇ ਜੱਸੇ ਕੀ ਮੁੱਲ ਆ ਬਾਈ ਫਿਰ?
ਮੁੱਲ ਕੋਈ ਆ 70 ਕਰਾ ਲੇ, 75 ਕਰਾ ਲੇ, 65,000 ਦੀ ਆਪਾਂ ਬੱਚੀ ਦੇਣੀ ਆ ਬਸ,
70 ਕਰਾ ਲਓ ਬਾਈ, 75 ਕਰਾ ਲਓ, 65,000 ਦੀ ਬਾਈ ਕਹਿੰਦਾ ਬੱਸੀ ਦੇਣੀ ਆ।
ਦੇਣੀ ਆ। ਹਾਂ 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 ਹਾਂ।
ਧਾਰਾਂ ਮਾਰੋਗੇ? ਮਾਰ ਦੋ। ਜੱਸੇ ਠੰਡੀ ਸੀਲ ਬੜੀ ਆ ਯਾਰ ਹਨਾ।
ਠੰਡੀ ਸੀਲ ਪੂਰੀ ਹੈ ਯਾਰ, ਜਿਵੇਂ ਮਰਜ਼ੀ ਨਿਆਣਿਆਂ ਨੂੰ ਨਾ ਪਾਲਾ।
ਸਹੀ ਗੱਲ ਆ ਬਾਈ, ਲੈ ਚੈੱਕ ਕਰ ਸਕਦੇ ਹੋ। ਬਾਕੀ ਬੱਚਾ ਵੀ ਯਾਰ ਤਿਆਰ ਹੀ ਆ ਨਾਲ ਕਿ ਨਹੀਂ।
ਤਿਆਰ ਹੀ ਆ ਬੱਚੀ, ਬੜੀ ਨਰੋਈ ਆ ਬੱਚੀ।
ਵੱਡੀ ਬੁੱਢੀ ਵੀ ਫੁੱਲ ਆ ਗਈ ਹਨਾ। ਬਾਕੀ ਨਾੜਾਂ ਨੂੜਾਂ ਚੈੱਕ ਕਰੋ ਯਾਰ, ਬੜੀਆਂ ਕਮਾਲ ਦੀਆਂ ਉਠਾਉਂਦੀ ਆ ਚੈੱਕ।
ਫੜ ਲਾ, ਪਾਣੀ ਕਮਾਲ ਦਾ।
ਸਹੀ ਗੱਲ ਆ। ਲੈ ਚਬਾਈ ਬਾਈ ਆਪਾਂ ਤੁਹਾਨੂੰ ਚੈੱਕ ਕਰਵਾਉਣੇ ਆ ਵੀ ਕਹੀ ਆ ਕਰਮ ਵਾਲੀ ਦੀ।
ਇਹਨੂੰ ਕਰ ਲੈ। ਹੈਲੋ।
ਕਿਆ ਬਾਤ ਹੈ ਯਾਰ, ਜਿੰਨੀ ਚੰਗੀ ਵੈੜ ਆ ਉਨੀ ਚੰਗੀ ਬਾਈ ਚਵਾਈ ਆ, ਬਹੁਤ ਚੰਗੀ ਚਵਾਈ ਆ। ਧਾਰ ਚੈੱਕ ਕਰੋ, ਬੜੀ ਕਮਾਲ ਆ ਯਾਰ ਹਨਾ।
ਬਾਹਲੀ ਚੰਗੀ ਧਾਰਾ, ਮਗਰਲੇ ਥਾਣੇ ਚੈੱਕ ਕਰ ਲਾ।
ਲੈ ਸਹੀ ਗੱਲ ਆ ਬਾਈ, ਇੱਕ ਨੰਬਰ ਚਵਾਈ ਆ, ਮੋਟੀ ਮੋਟੀ ਚਵਾਈ ਆ, ਗੰਨੇ ਵਾਂਗੂ ਵਰਦੀ ਆ, ਖੜਕਾ ਕਰਦੀ ਆ। ਤੁਸੀਂ ਐਂ ਚੈੱਕ ਕਰੋ ਬਾਈ, ਨਾੜ ਪਹਿਲਾਂ ਇੱਕ ਵੀ ਨਹੀਂ ਸੀਗੀ, ਮੁੜ ਕੇ ਉਂਗਲ ਵਰਗੀਆਂ ਨਾੜਾਂ ਠਾ ਗਈ ਕਰਮ ਵਾਲੀ, ਜਿਉਂ ਪਸਮਾ ਕਰਿਆ ਹਨਾ।
ਐ ਨੀ ਕੋਈ ਚੱਕਰ, ਜਿਵੇਂ ਮਰਜ਼ੀ ਇੱਕ ਨਹੀਂ ਉਂਗਲਾਂ ਦੀਆਂ ਨਾੜਾਂ ਹੱਥ। ਹਾਂ, ਮਗਰੋਂ ਮਗਰੋਂ ਚੈੱਕ ਕਰਾ ਦੇਣਾ ਬਸ, ਮੈਂ ਬੜਾ ਸੋਹਣਾ ਹੈ ਕਰਦਾ ਯਾਰ,
ਪਸਮਾ ਪਸਮੂ ਵੀ ਬਾਈ ਚੈੱਕ ਕਰੋ, ਬੜਾ ਚੰਗਾ। ਸਹੀ ਗੱਲ ਆ ਬਾਈ, ਇੱਕ ਨੰਬਰ, ਕਿਆ ਬਾਤ।
ਤੈਨੂੰ ਪਤਾ।
ਬਾਕੀ ਬਾਈ ਨੇ ਜਮਾ ਮੁੱਲ ਵੀ ਬਾਈ ਦੇਣ ਲੈਣੀ ਰੱਖਿਆ ਕਿ ਨਹੀਂ ਜੱਸੇ?
ਆਹ ਹਜੇ ਹੱਥ ਨੂੰ ਧਾਰਨਾ ਕਰੇ ਦੇ ਯਾਰ, ਇੰਨਾ ਸੋਹਣਾ ਥਣ ਲੇਵਾ।
ਸਹੀ ਗੱਲ ਆ ਬਾਈ।
ਬਾਕੀ ਇਹ ਉਮਰ ਕੀ ਆ ਵਿਚਾਰੀ ਦੀ, ਲੈ ਜਿਵੇਂ ਮਰਜ਼ੀ ਨਹੀਂ ਪਾਉਂਦੀ, ਇਧਰਲੇ ਪਾਸੇ ਬਹਿ ਕੇ ਧਾਰਾਂ ਮਾਰਨ ਲੱਗ ਜਾ।
ਕਿਆ ਮੈਂ ਕਹਿਣਾ ਬਾਈ ਕਿਆ ਬਾਤ ਆ, ਬਿਨਾਂ ਨਿਆਣੇ ਤੋਂ ਬਹਿ ਗਿਆ ਬਾਈ ਕਰਮਾਂ ਵਾਲੀ, ਕੋਈ ਚੱਕਰ ਹੀ ਨਹੀਂਗਾ।
ਬਿਨਾਂ ਨਿਆਣੇ ਤੋਂ ਬਹਿ ਜਾ, ਕੋਈ ਐ ਨਹੀਂ ਕੋਈ ਚੱਕਰ, ਬੈਠ ਆ ਯਾਰ।
ਇਹ ਨਹੀਂ ਹੈਗਾ ਵੀ ਲੱਤ ਸੜ ਕਰੂ ਕਿ ਨਹੀਂ।
ਇਹ ਕਿਹੜਾ,
ਤੇ ਅੱਗੇ ਜੱਸੇ ਇੱਧਰ ਬਾਈ 2 ਨੰਬਰ ਤੇ ਕਾਲੇ ਰੰਗ ਦੀ ਜਰਸੀ ਹੈਗੀ, ਠੀਕ ਆ, ਇਹ ਵੀ ਪਲੂਣ ਆ ਗਈ ਬਾਈ।
ਇਹ ਵੀ ਭਲੂਣ ਸੂਈ ਆ। ਹਾਂ, ਇਹ ਜਰਸੀ ਹੈਗੀ, ਇਹ ਵੀ ਭਲੂਣ ਸੂਈ ਆ।
ਤੇ ਯਾਰ ਲੇਵਾ ਜੇ ਗੱਲ ਕਰੀਏ ਨਾ, ਲੇਵੇ ਦਾ ਫੀਟਿੰਗ ਹੀ ਬੜੀ ਕਮਾਲ ਆ ਯਾਰ ਬਾਈ, ਫੀਟਿੰਗ ਚੈੱਕ ਕਰੋ ਯਾਰ, ਕਰਮ ਵਾਲੀ ਨਹੀਂ ਲੱਗਦਾ ਹਨਾ ਕੁਦਰਤੀ।
ਲੇਵੇ ਦੀ ਫਿਟਿੰਗ ਬੜੀ ਸੋਹਣੀ ਆ ਯਾਰ, ਬੜੀ ਸੋਹਣੀ ਫਿਟਿੰਗ, ਕੰਮਾਂ ਨਹੀਂ ਲੱਗਦਾ, ਬਹੁਤ ਸੋਹਣਾ ਫਿਟਿੰਗ ਵਾਲਾ ਲੇਵਾ।
ਸਹੀ ਗੱਲ ਆ ਬਾਈ, ਫੀਟਿੰਗ ਵਾਲਾ ਲੇਵਾ। ਥਣ ਚੈੱਕ ਕਰਾਉਣੇ ਆਪਾਂ ਮੂਹਰੋਂ। ਲੈ ਬਾਈ ਥਣਾਂ ਦੀ ਕੁਆਲਿਟੀ ਚੈੱਕ ਕਰੋ, ਇੱਕ ਨੰਬਰ ਥਣ ਆ, ਮੁੱਠੀ ਵਾਲਾ ਥਣ ਆ, ਚਾਰੇ ਥਣ ਨਾ ਪੂਰੇ ਗੈਪ ਤੇ। ਬਾਕੀ ਇਹ ਨਹੀਂ ਹੈਗਾ ਵੀ ਜਿਵੇਂ ਪਲੂਣ ਸੂਈਆਂ ਹੱਥ 'ਚ ਨਹੀਂ ਆਉਣਾ ਥਣ ਹਨਾ।
ਨਾ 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 ਨਾ, ਬੱਚਾ ਦਿੱਤਾ।
ਤੇ ਬੱਚਾ ਦੇਖੋ ਬੱਸਾ ਆ ਗਿਆ, ਬੱਚਾ ਬਾਈ ਕਰਮ ਵਾਲੀ ਮਗਰ ਬੱਚਾ ਆ ਗਿਆ।
ਹਾਂ, ਇਹ ਵੀ ਠੰਡੀ ਠੰਡੀ ਬਹੁਤ ਆ ਗਈ।
ਠੰਡੀ ਸੀਲ ਫੁੱਲ ਆ ਬਾਈ, ਲੇਵਾ ਨਾ ਮੇਨ ਗੱਲ ਯਾਰ ਫੀਟਿੰਗ ਦੇਖੋ ਯਾਰ ਲੇਵੇ ਦੀ, ਜੱਸਿਆ ਬਣਦੀ ਨਹੀਂ ਨਾ ਮਿਲੇ ਇੰਨੀ ਫੀਟਿੰਗ ਹਨਾ, ਬੜੀ ਕਮਾਲ।
ਤੇ ਨਾ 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 ਨਾ, ਇਹ ਵੀ ਮੂੰਹੋਂ ਦੋਂਦੀ ਆ, ਕੋਈ ਹੁੰਦਾ ਵੀ ਹਾਂ ਪੱਟ ਕੇ ਦੇਖੇ, ਦੋ ਦੰਦ ਆ ਬੱਚਾ
ਇਹ ਵੀ ਦੋ ਦੰਦ, ਦੋ ਦੰਦ ਬੱਚਾ ਬਾਈ, ਸ਼ਾਈਨਿੰਗ ਚੈੱਕ ਕਰੋ ਬੱਚੇ ਦੀ, ਕਾਲੇ ਰੰਗ ਚ ਆ। ਤੇ ਮੈਂ ਕਹਿਣਾ ਕਾਲਾ ਰੰਗ ਆ ਜਿਹੜਾ ਲਿਸ਼ਕਾਂ ਮਾਰਦਾ।
ਪੂਰਾ। ਹਾਂ, ਪੂਰਾ ਪਿਓਰ ਆ ਕਾਲਾ ਰੰਗ,
ਤੋਰਾ ਤਾਰਾ ਬਾਈ ਚੈੱਕ ਕਰ ਸਕਦੇ ਹੋ ਬੱਚੇ ਦਾ। ਬਾਕੀ ਜਿਹੜੀ ਲੇਵੇ ਦੀ ਨਾ ਫੀਟਿੰਗ ਆ ਤੇ ਥਾਣਾ ਬਹੁਤ ਚੰਗਾ ਲੱਗਿਆ ਵਾਗਾ, ਜਿੰਨੀ ਚੰਗੀ ਬਾਈ ਆਪ ਆ ਉਨੀ ਥੱਲਿਓਂ ਚੰਗੀ ਆ ਕਿ ਨਹੀਂ।
ਫਿਟਿੰਗਾਂ ਬੜੀ ਸੋਹਣੀ ਆ ਯਾਰ, ਉਹਨੇ ਚੰਗੇ ਹੀ ਲੇਵਾ ਲੱਗਿਆ ਵਾ।
ਬੱਚਾ ਆ ਗਿਆ ਕਰਮ ਵਾਲੀ ਦੇ ਮਗਰ ਬਾਈ ਬੱਸਾ। ਤੇ ਮੁੱਲ ਜੱਸੇ ਫਿਰ ਇਹਦਾ
ਅੱਛਾ ਅੱਛਾ, ਇਹਦਾ ਮੁੱਲ ਕੋਈ ਯਾਰ 65 ਕਰਾ ਲੇ, 60 ਕਰਾ ਲੇ, 58,000 ਦੀ ਬੱਚੀ ਦੇਣੀ ਆ।
65 ਕਰਾ ਲਏ, 60 ਕਰਾ ਲਏ, 58,000 ਦੀ ਬਾਈ ਕਹਿੰਦਾ ਬੱਸੀ ਆਪਾਂ।
ਹਾਂ, ਇਹਨੂੰ ਸੂਈ ਨੂੰ ਹੋ ਗਏ 7-6 ਦਿਨ, ਠੀਕ ਹੈ ਨਾ?
ਠੀਕ ਹੈ ਬਾਈ,
15 ਕਿਲੋ ਦੁੱਧ ਆ ਇਹਦੇ ਥੱਲੇ ਹੁਣ ਪੂਰਾ ਨੈਟ
ਠੀਕ ਆ, ਭਾਵੇਂ ਕੋਈ ਦੋ ਟਾਈਮ ਤਸੱਲੀ ਕਰ ਲੈ।
ਬੱਚੀ ਥੱਲੇ। ਹਾਂ
ਲੈ ਬਾਈ ਨਾੜਾਂ ਨੂੜਾਂ ਵੀ ਬੜੀਆਂ ਚੰਗੀਆਂ ਹਵਾਨੇ ਤੇ ਥਣ ਵੀ ਬਹੁਤ ਚੰਗਾ ਲੱਗਾ। ਧਾਰਾਂ ਮਾਰੋਗੇ ਜੱਸੇ ਵੀ?
ਹਾਂ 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 ਹਾਂ,
ਠੀਕ ਹੈ ਬਾਈ, ਮਾਰ।
ਲੈ ਬਾਈ, ਨਿਆਣਾ ਪਾ ਕੇ ਵੀ ਬਾਈ ਨੇ ਦਿਖਾਤਾ। ਵੈਸੇ ਕੋਈ ਚੱਕਰ ਨਹੀਂ ਹੁੰਦਾ, ਪਾਓ ਜਾਂ ਨਾ ਪਾਓ, ਕਿ ਨਹੀਂ ਬਾਈ?
ਉਹ ਕਿਰਾਂ ਪਾ ਲੈਂਦਾ ਬੰਦਾ। ਪਾਉਣਾ ਪਾ, ਨਹੀਂ ਪਾਉਣਾ ਨਾ ਪਾਉਂਦਾ ਵੀ ਕੋਈ ਚੱਕਰ ਨਹੀਂ।
ਸਹੀ ਗੱਲ ਆ।
ਆ ਜਾ।
ਲੈ ਬਈ, ਪਸਮਾ ਕਰੇ ਤੋਂ ਬਾਅਦ ਥਣਾਂ ਦੀ ਕੁਆਲਿਟੀ ਚੈੱਕ ਕਰਵਾਉਣੇ ਆ ਆਪਾਂ। ਇੱਕ ਨੰਬਰ ਥਣ ਆ, ਬਹੁਤ ਸੋਹਣਾ ਤੇ ਪੂਰੀ ਵਿੱਥੀ ਦਾ ਥਣ ਲੱਗਿਆ ਹੋਇਆ। ਚਵਾਈ ਆਪਾਂ ਤੁਹਾਨੂੰ ਹੁਣੀ ਚੈੱਕ ਕਰਵਾਉਣੇ ਵੀ ਕਹੀ ਜੀ ਆ ਕਰਮ ਵਾਲੀ ਦੀ। ਕਿਆ ਬਾਤ ਹੈ ਜੱਸਿਆ,
ਹੱਥ ਕੱਢ ਪਤਲਾ।
ਚਵਾਈ ਬੜੀ ਚੰਗੀ ਲੱਗੀ ਯਾਰ, ਬੜੀ ਚੰਗੀ ਚਵਾਈ ਆ ਬਾਈ, ਚੈੱਕ ਕਰ ਸਕਦੇ ਹੋ।
ਬੜੀ ਚੰਗੀ ਚਵਾਈ ਹੈ ਯਾਰ।
ਥੱਲੇ ਪਤਾ ਲੱਗਦਾ ਵਰਦੀ ਦਾ ਹਨਾ।
ਪੂਰਾ। ਮੈਂ ਕਿਹਾ ਯਾਰ ਲੈ, ਮਗਲੇ ਥਣਾਂ ਦੀ ਕਰ ਲੈ ਅਗਲਾ ਚੱਕ।
ਕਿਆ ਬਾਤ ਆ ਬਾਈ, ਇੱਕ ਨੰਬਰ ਆ, ਮੋਟੀ ਮੋਟੀ ਚਵਾਈ ਆ, ਲੱਤ ਨਹੀਂ ਸਾੜਨੀ, ਪਲੂਣ ਸੂਈਆਂ ਵੇ ਨਹੀਂ, ਪਸ਼ੂ ਨੂੰ ਪਲੂਣ ਨੂੰ ਤਾਂ ਪਤਾ ਹੀ ਨਹੀਂ ਹੁੰਦਾ ਪਹਿਲੀ ਗੱਲ ਤਾਂ ਕਿ ਨਹੀਂ।
ਨਾ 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 ਨਾ, ਕੋਈ ਬਾਤ ਤਾਂ ਨਹੀਂ ਯਾਰ, ਜਿਹੜਾ ਮਰਜ਼ੀ ਚੋਈ ਜਾਵੇ, ਐ ਨਹੀਂ ਕੋਈ ਚੱਕਰ।
ਲੈ ਮੌਜ ਨਾਲ ਖੜੀ ਆ, ਬਾਕੀ ਧਾਰਾਂ ਮਾਰੀਆਂ, ਦੁੱਧ 10 ਦਾ ਥੱਲੇ ਵੀ ਜਾਂਦਾ।
ਧਾਰਾਂ ਮਾਰੀਆਂ, ਜਿਵੇਂ ਮਰਜ਼ੀ ਮਾਰੀ ਚੱਲ, ਐ ਨਹੀਂ ਕੋਈ ਚੱਕਰ, ਖੜ ਕੇ ਮਾਰ ਲਾ, ਬਹਿ ਕੇ ਮਾਰ ਲਾ, ਐ ਨਹੀਂ।
ਲੈ ਪਿੱਛੇ ਦੀ ਵੀ ਬਾਈ ਨੇ ਹੱਥ ਪਾ ਕੇ ਮਗਰ ਧਾਰਾਂ ਮਾਰਤੀ, ਕੋਈ ਚੱਕਰ ਹੀ ਨਹੀਂ ਕਰਨਾ।
ਕੋਈ ਚੱਕਰ ਨਹੀਂ।
ਕਿਆ ਨਹੀਂ ਮਿਲਦੀ ਬਾਈ, ਸਹੀ ਗੱਲ ਆ, ਫੀਟਿੰਗ ਬੜੀ ਕਮਾਲ।
ਫਿਟਿੰਗ ਨਹੀਂ ਮਿਲਦੀ ਬਜਿੰਦਰ ਇਹ ਜੀ ਯਾਰ, ਹੈ।
ਤੇ ਮੁੱਲ ਵੀ ਜਾਈ ਬਾਈ ਨੇ ਜਮਾ ਜਾਇਜ਼ ਕਰਤਾ, 65 ਨਹੀਂ 70 ਨਹੀਂ 58,000 ਰੁਪਿਆ ਬਸ, ਐ ਲਾ ਲਓ ਮਾੜੀ ਮੋਟੀ ਛੋੜ ਹੀ ਹੋ।
ਮੁੱਲ ਬਾਈ ਬਣ ਕੇ ਕੋਈ ਘਟਾਉਣ ਵਧਾਉਣ ਵਾਲਾ ਨਹੀਂ ਹੋਣਾ ਯਾਰ। ਹਾਂ, ਛੋੜ ਛੱਪਾ ਹੀ ਹੋਊ ਬਸ।
ਠੀਕ ਆ। ਤੇ ਅੱਗੇ ਜੱਸੇ 3 ਨੰਬਰ ਤੇ
ਇਹ ਵੀ ਭਲੂਣ ਸੂਈ ਆ, ਇਹ ਰਾਤ ਹੀ ਸੂਈ ਆ, ਜੇਰਾ ਪਈ ਆ ਬੱਠਲ ਚ।
ਭਲੂਣ ਸੂਈ ਆ, ਜੇ ਰੁਕਿਆ ਜੇ ਰਾਹ ਪਈ ਆ ਬਾਈ, ਕੰਪਲੀਟ ਆ ਬੱਠਲ ਚ।
ਹਾਂ, ਇਹ ਬਹੁਤ ਅੱਛਾ ਦਿੱਤਾ, ਠੰਡੀ ਇਹ ਵੀ ਬਹੁਤ ਆ, ਨਹੀਂ ਆਇਆ ਜੀ, ਜਿਵੇਂ ਮਰਜ਼ੀ ਉਹ ਕਰੀ ਚੱਲੇ।
ਬੱਚਾ ਕੀ ਦੇਗੀ? ਠੰਡੀ ਸੀਲ ਦੇਖੋ ਬਾਈ, ਫੁੱਲ ਆ, ਜਿਵੇਂ ਮਰਜ਼ੀ ਹੱਥ ਲਾਈ ਚੱਲੋ। ਹਵਾਨਾ ਇਹਦਾ ਵੀ ਬਹੁਤ ਸੋਹਣਾ ਹਨਾ।
ਮਨਾ ਬਹੁਤ ਸੋਹਣਾ ਇਹਦਾ,
ਤੇ ਬੱਚਾ ਜੱਸੇ ਬੜਾ ਚੰਗਾ ਦਿੱਤਾ ਯਾਰ, ਵੱਛੀ ਹੁੰਦੀ ਤਾਂ ਕਿਆ ਬਾਤ ਸੀ।
ਇਹਨੇ ਬੱਚਾ ਦਿੱਤਾ। ਹਾਂ, ਬੱਚੀ ਹੁੰਦੀ ਗਿਆ ਬਾਤ ਸੀ, ਬਹੁਤ ਸੋਹਣਾ ਦਿੱਤਾ ਬੱਚਾ।
ਸਹੀ ਗੱਲ ਆ। ਚਲੋ ਆਇਆ ਯਾਰ, ਬੱਸਾ ਜਾਂ ਵੱਛੀ ਦੁੱਧ ਹੋਣਾ ਚਾਹੀਦਾ ਹਨਾ।
ਹਾਂ, ਦੁੱਧ ਹੋਣਾ ਚਾਹੀਦਾ,
ਥਣ ਬਾਈ ਚੈੱਕ ਕਰੋ, ਬੜਾ ਕਮਾਲ ਆ, ਬਹੁਤ ਚੰਗਾ ਥਣ ਲੱਗਿਆ ਵਾ, ਕਿਉਂਕਿ ਯਾਰ ਮੇਨ ਗੱਲ ਦੁੱਧ ਦੀ ਹੁੰਦੀ ਆ ਘਰੇ ਕਿ ਨਹੀਂ।
ਮੇਨ ਗੱਲ ਤਾਂ ਦੁੱਧ ਹੀ ਹੁੰਦੀ ਆ।
ਬਾਕੀ ਜੇ ਫੀਡਿੰਗ ਦੀ ਬਾਈ ਗੱਲ ਕਰੀਏ, ਫੀਡਿੰਗ ਦਾ ਐ ਲਾ ਲਓ ਯਾਰ, ਜਿੰਨੇ ਵੀ ਬਾਈ ਕੋਲੇ ਪਸ਼ੂ ਆਉਂਦੇ ਸਾਰੇ ਫੀਡਿੰਗ ਵਾਲੇ ਆਉਂਦੇ।
ਫੀਡਿੰਗ ਬਹੁਤ ਸੋਹਣਾ ਹੈ, ਹੋਰ ਸਾਰੇ ਫੀਡਿੰਗ ਵਾਲੇ ਆਉਂਦੇ ਆ, ਮਾੜਾ ਪਸ਼ੂ ਨਹੀਂ ਲੈਂਦੇ ਆਪਾਂ ਪਹਿਲੀ ਗੱਲ ਤਾਂ
ਸਹੀ ਗੱਲ ਆ, ਟੁੱਟਵਾਂ ਲੇਵਾ ਨਾ ਹੋਊਗਾ।
ਨਾ।
ਬਾਕੀ ਰੰਗ ਰੂਪ ਬਹੁਤ ਚੰਗਾ ਗਾ। ਜੱਸਿਆ ਖੋਲ ਦੇ ਬਾਈ, ਤੋਰ ਦੇ ਮਾੜੀ ਜੀ ਖੋਲ ਕੇ।
ਬਹੁਤ ਚੰਗਾ ਹੈਗਾ। ਠੰਡੀ ਆਇਆ ਨਹੀਂ ਕੋਈ ਚੱਕਰ, ਇੱਧਰ ਬਹਿ ਜਾ ਇਹਦੇ ਭਾਵੇਂ ਨਾ, ਲੈ ਜਿਵੇਂ ਮਰਜ਼ੀ ਉਹ ਕਰੀ ਚੱਲ।
ਕੋਈ ਵਾਸਤਾ ਨਹੀਂ ਯਾਰ, ਨਹੀਂ ਵੈਸੇ ਐਂ ਗੱਲ ਕਰੀਏ ਨਾ, ਹਾਂ ਭਲੂਣ ਦੇ ਕੋਲੇ ਨਹੀਂ ਜਾਂਦਾ ਅਗਲਾ।
ਨਹੀਂ ਭੈਣਾ, ਭਲੂਣ ਬੱਚਿਆ ਨਹੀਂ ਅਗਲਾ ਉਹ ਨਾ ਉਹ ਕਰਦਾ, ਨਹੀਂ ਕੋਲੇ ਜਾਂਦਾ।
ਬਾਕੀ ਇਹ ਨਹੀਂ ਬਾਈ ਗੱਲ, ਗਰਮੀਆਂ ਨਹੀਂ ਮੰਨਣੀਆਂ ਕਿ ਨਹੀਂ।
ਇਹ ਮੂੰਹ ਚੌਗੀ ਛਿੱਗੀ ਹੋਈ ਨਹੀਂ ਹੋਣੀ ਹਜੇ, ਛਿੱਗੀ ਲਾ ਲੇ ਕੋਈ ਚੌਗੀ ਲਾ ਲੇ।
ਚੌਗੀ ਆ ਸਿੱਗੀ ਬਾਈ ਕਹਿੰਦਾ, ਚੌਗੀ ਲਾ ਲਿਓ ਬਾਈ, ਸਿੱਗੀ ਲਾ ਲਿਓ। ਤੇ ਮੁੱਲ ਜੱਸਿਆ ਫਿਰ ਇਹਦਾ ਕੀ ਰਹੂ ਬਾਈ?
ਮੁੱਲ ਇਹਦਾ ਯਾਰ ਜਮਾ ਜਾਇਜ਼ ਹੀ ਆ ਬਸ, ਇਹ 42,000 ਦੀ ਦੇ ਦਾਂਗੇ ਅੱਜ ਟੋਟਲ, ਬੱਚਿਆਂ ਵਾਲਾ ਮੁੱਲ।
ਟੋਟਲੀ ਬੱਸੀਆਂ ਵਾਲਾ ਮੁੱਲ ਹੀ ਕਰਤਾ। ਚੱਕੋ ਬਾਈ, ਬੱਸੀਆਂ ਵਾਲਾ ਮੁੱਲ ਹੀ ਆ। ਕਿੰਨਾ ਕੁ ਦੁੱਧ ਪਾ ਦੂ?
ਅਲਟੀਮੇਟ ਯਾਰ 12-13 ਕਿਲੋ ਦੁੱਧ ਦੇ ਦੂ ਬੱਚੀ, ਬਾਕੀ ਅਗਲੀ ਸੇਵਾ ਸੰਭਾਲ ਆ ਹਨਾ, ਆਪਣਾ ਐਸਟੀਮੇਟ ਹੁੰਦਾ
ਠੀਕ ਆ। ਸਹੀ ਗੱਲ ਆ ਬਾਈ। ਪਤਲੇ ਸਰੀਰ ਦੀ ਐਂ ਦੀ ਆ ਕਰਮ ਵਾਲੀ, ਚੰਗੀ ਆ ਬਾਈ, ਕੱਦ ਕਾਠ ਵਾਲੀ ਆ, ਕੋਈ ਲਿੱਸੀ ਲਾਮੀ ਨੀ, ਛੋਟੀ ਨੀ, ਮੰਨ ਕੇ ਚਲੋ ਪਤਲੇ ਅੰਗ ਦੀ ਆ ਕਿ ਨਹੀਂ ਬਾਈ।
ਨਾ। ਹਾਂ,
ਤੇ ਲੇਵਾ ਜਿਹੜਾ ਉਹ ਤਾਂ ਬਹੁਤ ਕਮਾਲ ਦਾ ਲੱਗਿਆ ਹੈਗਾ ਬਾਈ, ਬਹੁਤ ਸੋਹਣਾ ਤੇ ਪੂਰੀ ਬਿੱਥੀ ਤੇ ਲੱਗਿਆ ਵਾਗਾ। ਤੇ ਜੱਸੇ ਦਾ ਮੁੱਲ ਫਿਰ 42,000 ਹਨਾ।
42,000 ਦੀ ਦੇਵਾਂਗੇ। ਹਾਂ, ਧਾਰਾਂ ਮਾਰਦੇ ਆ।
ਧਾਰਾਂ ਮਾਰੋਗੇ? ਮਾਰ ਦਿਓ।
ਲੈ ਬਾਈ, ਠੰਡੀ ਸੀਲ ਵੀ ਬਹੁਤ ਆ ਜੱਸਿਆ ਨਾ।
ਪੂਰੀ ਆ ਨਾ।
ਕੋਈ ਬਾਈ ਨੇ ਬਾਈ ਨਿਆਣਾ ਨਹੀਂ ਲਾਇਆ, ਕੋਈ ਚੱਕਰ ਹੀ ਨਹੀਂ ਕਰਮ ਵਾਲੀ ਨੂੰ, ਮੌਜ ਨਾਲ ਖੜੀ ਆ।
ਕੋਈ ਚੱਕਰ ਹੀ ਨਹੀਂ, ਠੰਡੀ ਇੰਨੀ ਆ।
ਠੰਡੀ ਐਨੀ ਆ। ਲੈ ਚਵਾਈ ਚੈੱਕ ਕਰੋ, ਇੱਕ ਨੰਬਰ ਚਵਾਈ ਲੱਗੀ ਵਾ, ਥਣ ਵੀ ਬਹੁਤ ਚੰਗਾ ਲੱਗਾ ਵਾ ਕਿ ਨਹੀਂ ਜੱਸੇ?
ਪੂਰਾ ਚੰਗਾ ਥਣ ਲੱਗਿਆ ਲੈ। ਮਗਰਲੇ ਥਣ ਦੀ ਚਵਾਈ ਆਹ।
ਸਹੀ ਗੱਲ। ਕਿਆ ਬਾਤ।
ਆਨਲਾਈਨ ਵੀ ਮੰਗਾਉਂਦਾ ਨਾ ਐਂ ਪੂਰੀ ਐ ਓਕੇ ਯਾਰ।
ਪਤਾ ਲੱਗਦਾ ਖੜਕਾ ਹੁੰਦਾ ਹਨਾ।
ਪਤਾ ਲੱਗਦਾ ਹਾਂ।
ਤੇ ਕਿੰਨਾ ਕੁ ਬੋਲਾ ਕੱਢਿਆ ਜੱਸੇ ਫਿਰ ਇਹਦਾ ਰਾਤ?
3 ਕਿਲੋ ਕੱਢਤਾ ਸੀ ਤੜਕੇ।
ਠੀਕ ਹੈ ਬਾਈ।
ਠੰਡੀ ਯਾਰ ਪੂਰੀ, ਐ ਨਹੀਂ ਕੋਈ ਕਹਿੰਦੇ ਲੈ। ਉਹ ਮਗਰ ਦੀ ਧਾਰਾ ਮਾਰੀ ਚੱਲ।
ਲੈ ਮਗਰ ਦੀ ਮਾਰ ਲਓ ਬਾਈ ਧਾਰਾਂ, ਠੰਡੀ ਸੀਲ ਫੁੱਲ ਤੇ ਮੁੱਲ ਵੀ ਜਮਾ ਬੱਸੀਆਂ ਵਾਲੀ ਰੱਖਦਾ ਬਾਈ।
ਹਾਂ ਜਾ ਜਾ।
ਤੇ ਅੱਗੇ ਬਾਈ 4 ਨੰਬਰ ਜੱਸੇ,
ਇਹ ਵੀ ਭਲੂਣ ਸੂੰਦੀ ਆ।
ਕਿੰਨੇ ਦਿਨਾਂ ਦੀ ਕੱਚੀ?
ਇਹ 2-4 ਦਿਨ ਲੈ ਜੂ ਹਜੇ।
ਜਰਸੀ ਦਾ ਨਗੀਨਾ ਹੀ ਆ ਗਿਆ, ਬਲੈਕ ਕਲਰ ਚ ਜਰਸੀ ਆ ਗਈ ਬਈ, ਕਾਫੀ ਕਲਰ ਮੰਨ ਲਓ ਕੋਈ ਭਾਵੇਂ ਬਲੈਕ ਮੰਨ ਲਓ।
ਜਰਸੀ ਦਾ ਇਹ। ਹਾਂ, ਇਹ ਵੀ ਮੂੰਹੋਂ ਦੋਂਦੀ ਆ ਮੰਨ ਲਾ।
ਮੂੰਹੋਂ ਦੋ ਦੰਦ ਬੱਚਾ, ਫੇਸ ਬਹੁਤ ਪਿਆਰਾ ਗਾ।
ਹਾਂ,
ਬਾਕੀ ਲੇਵਾ ਚੈੱਕ ਕਰੋ, ਬੜਾ ਸੋਹਣਾ ਲੈ, ਫੀਟਿੰਗ ਵਾਲਾ ਹਵਾਨਾ ਬੜਾ ਕਮਾਲ ਦਾ, ਫੇਸ ਵਗੈਰਾ ਚੈੱਕ ਕਰੋ, ਬੜਾ ਪਿਆਰਾ ਨਾ ਮੂੰਹ।
ਬਹੁਤ ਸੋਹਣਾ ਹੈਗਾ।
ਮੂੰਹ ਆ ਜੇ ਗੱਲ ਕਰੀਏ ਬੜਾ ਸੋਹਣਾ, ਬਾਕੀ ਥਣ ਬਹੁਤ ਚੰਗਾ ਲੱਗਾ, ਪੂਰੀ ਵਿੱਥੀ ਦਾ ਥਣ ਲੱਗਿਆ ਵਾ ਕੱਲਾ ਕੱਲਾ।
ਥਣ ਬਹੁਤ ਸੋਹਣਾ ਲੱਗਿਆ। ਥਣ ਇਧਰੋਂ ਦਿਖਾ ਦੇ,
ਲੈ ਬਈ ਫੀਟਿੰਗ ਫੂਟਿੰਗ ਚੈੱਕ ਕਰੋ, ਬੜੀ ਕਮਾਲ ਆ। ਕਿੰਨੇ ਦਿਨਾਂ ਦੀ ਕੱਚੀ ਆ ਜੱਸਿਆ?
ਇਧਰੋਂ ਮੂਹਰੋਂ ਦਿਖਾ ਦੇ। ਥਣ ਹਜੇ 2-4 ਦਿਨ ਲੈ ਜੂਗੀ।
2-4 ਦਿਨਾਂ ਦੀ ਕੱਚੀ ਆ ਬਈ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ ਥਣਾਂ ਦਾ ਸਾਈਜ਼ ਜਿਹੜਾ ਬੜਾ ਚੰਗਾ।
ਹਾਂ, ਮਗਰੋਂ ਦਿਖਾ ਦੇ, ਮਗਰੋਂ ਲੇਵਾ ਨਾ।
ਸਹੀ ਗੱਲ ਆ, ਹਜੇ ਤਾਂ ਤਿਆਰੀ ਫੜਨੀ ਆ ਹਨਾ।
ਹਾਂ, ਤੇਰੀ ਫੜਨੀ ਆ ਇਹ ਤਾਂ। ਮਗਰੋਂ ਦਿਖਾ ਫੀਟਿੰਗ ਵਾਲਾ ਪੂਛ ਫੜ ਕੇ।
ਖੋਲ ਦੇ ਜੱਸੇ ਮੜੀ ਜੀ ਨੂੰ ਵੀ ਬਈ, ਤੋਰ ਦੇ। ਫੀਟਿੰਗ ਬਾਈ ਬੜੀ ਕਮਾਲ ਆ, ਜੇ ਗੱਲ ਕਰੀਏ ਬੜਾ ਕਮਾਲ ਦਾ ਲੇਵਾ ਤਿਆਰ ਕਰਦੀ ਆਉਂਦੀ ਆ। ਕਿੰਨਾ ਦੁੱਧ ਦੇ ਦੂ ਜੱਸੇ ਪਹਿਲਣੀ?
ਅਲਟੀਮੇਟ ਜਾਂ 14-15 ਕਿਲੋ ਦੁੱਧ ਦੇ ਦੂ ਬੱਚੀ ਜੇ ਤਿਆਰ ਹੁੰਦੀ, ਜਿਹੜੇ ਹਿਸਾਬ ਨਾਲ ਉਮਰ ਆ ਗਈ। ਨਿੱਗਰ ਨੁੱਗਰ ਬਹੁਤ ਆ।
ਠੀਕ ਆ। ਨਿੱਗਰ ਆ ਬਾਈ, ਵਜਨ ਵਜੂਦ ਵਾਲੀ ਆ, ਲੱਸੀ ਲਾਮੀ ਨਹੀਂ ਹੈਗੀ, ਪਲੀ ਵੀ ਆ, ਵੱਡੇ ਢਾਂਚੇ ਚ ਆ ਜਾਂਦੀ ਆ, ਛੋਟੀ ਨਹੀਂ ਹੈਗੀ ਕੋਈ, ਕਿਉਂਕਿ ਦੋ ਦੰਦ ਬੱਚਾ ਫਿਰ ਜਿੱਡੀ ਕੱਦ ਚਾਹੀਦਾ ਉਦੋਂ ਦੁੱਗਣਾ ਕਿ ਨਹੀਂ ਜੱਸੇ?
ਹਾਂ ਹਾਂ, ਉਦੋਂ ਦੁੱਗਣਾ ਹੈਗਾ। ਬਾਕੀ ਸੁਨੱਖਾ ਸੁਨੱਖ ਬਹੁਤ ਆ ਬਾਹਰ ਚ।
ਸਹੀ ਗੱਲ ਆ ਬਾਈ, ਕਿਆ ਬਾਤ ਆ। ਤੇ ਮੁੱਲ ਜੱਸੇ ਫਿਰ ਅੱਜ ਦਾ ਕੱਚੀ ਦਾ ਬਾਈ?
ਇਹ 48,000 ਦੀ ਦੇ ਦਾਂਗੇ।
48,000 ਦੀ ਅੱਜ ਬਾਈ ਕੱਚੀਆਂ ਵਾਲਾ ਮੁੱਲ ਹੋਊਗਾ, ਕੱਚੀ ਆ ਗਈ 48,000 ਦੀ ਬਾਈ ਕਹਿੰਦਾ ਆਪਾਂ ਦੇ ਦਿਆਂਗੇ।
ਹਾਂ,
ਤੇ ਜਦੋਂ ਹੋ ਗਈ ਬਾਈ ਤਿਆਰ ਉਦੋਂ ਮੁੱਲ ਇਹਦਾ ਹੋਊਗਾ ਉਹ ਹੈਗਾ। ਬਾਕੀ ਸਾਊ ਸੀਲ ਫੁੱਲ ਆ ਬਾਈ, ਕੋਈ ਇਹ ਨਹੀਂ ਹੈਗਾ ਲੱਤ।
ਬੜਾ ਯਾਰ ਸਾਰੀਆਂ ਠੰਡੀਆਂ ਆਈਆਂ। ਬਾਕੀ ਅਗਲਾ ਯਾਰ ਦੇਖ ਪਰਖ ਕੇ ਲੈ ਕੇ ਜਾਵੇ, ਆਪਾਂ ਲਿਆਉਣੇ ਆ ਹਨਾ, ਮੁੜ ਕੇ ਨਾ ਅਗਲਾ ਕੋਈ ਕਹੇ।
ਫੁੱਲ ਠੰਡੇ। ਸਹੀ ਗੱਲ ਆ ਬਾਈ। ਤੇ ਜੱਸੇ ਅੱਗੇ ਲਾਸਟ ਤੇ ਬਾਈ?
ਇਹ ਪਹਿਲਣ ਸੂਈ ਆ ਝੋਟੀ, ਆਪਣੇ ਕੋਲੇ ਘਰ ਦੀ ਆ।
ਠੀਕ ਆ,
ਇਹਨੂੰ ਸੂਈ ਨੂੰ ਹੋ ਗਏ 10 ਦਿਨ।
10 ਦਿਨ।
ਹਾਂ, ਬੱਚਾ ਕੱਟਾ ਗਾ।
ਬੱਚਾ ਮਗਰ ਆ ਗਿਆ ਕੱਟਾ। ਤੇ ਚਵਾਈ ਚਵਾਈ ਕਿਵੇਂ ਜੱਸੇ?
ਚਵਾਈ ਚ ਵੀ ਬਹੁਤ ਵਧੀਆ, ਇਹ ਵੀ ਭਾਵੇਂ ਨੀ ਗਾਂਆਂ ਵਰਗੂ ਆ ਐ ਲੈ, ਐ ਨੀ ਕੋਈ ਚੱਕਰ, ਗਾਂ ਹੀ ਮੰਨ ਲੈ ਭਾਵੇਂ ਅਗਲਾ ਯਾਰ ਲੈ।
ਕਿਆ ਬਾਤ ਹੈ ਯਾਰ, ਇੱਕ ਤਰ੍ਹਾਂ ਦੀ ਗਾਂ ਹੀ ਮੰਨ ਲੈ ਹਨਾ। ਥਣ ਬੜਾ ਚੰਗਾ ਯਾਰ ਹਨਾ, ਗਾਵਾਂ ਨਾਲ ਦਾ ਥਣ ਹੀ ਲੱਗਿਆ ਬਹੁਤ ਚੰਗਾ ਬਾਈ, ਇਹ ਨੀ ਹੈਗਾ ਵੀ ਲਮਕਣਾ ਆ ਥਣ ਹਨਾ, ਨਾਲ ਹੀ ਥਣ ਫਿਕਸ ਜਾ।
ਥਣ ਬਹੁਤ ਚੰਗਾ ਗਾ, ਗਾਵਾਂ ਨਾਲ ਦਾ ਥਣ ਲੱਗਿਆ ਵਾ। ਨਾ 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 ਨਾ,
ਤੇ ਬਾਈ ਚੈੱਕ ਕਰ ਸਕਦਾ ਹੈ ਵੀ ਬਾਈ ਗਾਂ ਮਾਰ ਗਿਆ, ਮੈਂ ਪੂਛ ਫੜੀ ਖੜਾ ਕਰ ਮਿਲਣ, ਕੋਈ ਚੱਕਰ ਹੀ ਨਹੀਂ, ਕੱਲਾ ਕੱਲਾ ਥਣ ਲੱਗਿਆ ਪੂਰੀ ਵਿੱਥੀ ਤੇ।
ਮੈਂ ਕਿਹਾ ਐ ਕੋਈ ਚੱਕਰ ਨਹੀਂ ਯਾਰ।
ਬਾਕੀ ਸਿੰਗਾਂ ਦੀ ਕੁਆਲਿਟੀ ਬਹੁਤ ਚੰਗੀ ਆ। ਤੇ ਜੈਸੇ ਕਿੰਨਾ ਕੁ ਦੁੱਧ ਦੇ ਦੂ ਬਾਈ,
ਦੁੱਧ ਹੁਣ ਹੋਊਗਾ 8-9 ਕਿਲੋ ਦੁੱਧ,
ਕਿੰਨਾ ਕੁ ਕਰ ਦੂ?
10-11 ਕਿਲੋ ਦੁੱਧ ਦੇ ਦੂ ਯਾਰ।
ਪਤਲੇ ਸਰੀਰ ਚ ਆ ਗਈ ਨਾ, ਪਤਲਾ ਅੰਗ ਲੱਗਿਆ ਵਾ ਕਰਮ ਵਾਲੀ ਨੇ ਬਾਈ, ਇਹ ਨੀ ਹੈਗਾ ਵੀ ਮਾਸ ਆ ਪਿੰਡੇ ਤੇ ਕਰਮ ਵਾਲੀ ਦੇ ਚੜਿਆ ਵਾ ਹਨਾ।
ਹਾਂ ਹਾਂ,
ਤੇ ਇਹਦਾ ਮੁੱਲ ਜੱਸੇ ਫਿਰ ਕੀ ਰਹੂ?
ਯਾਰ ਕੋਈ ਮੁੱਲ ਲੱਖ ਕਰਾ ਲੇ, ਕਹੋਂਦੀ ਇੱਕ ਪੰਜ ਕਰਾ ਲੇ, 92,000 ਦੀ ਝੋਟੀ ਦੇਣੀ ਹੈ।
92 ਦੀ?
ਹਾਂ।
ਠੀਕ ਆ। ਮੁੱਲ ਕਰਾਉਣ ਨੂੰ ਬਾਈ ਕਹਿੰਦਾ ਲੱਖ ਕਰਾ ਲੇ, ਲੱਖ ਪੰਜ, 1 ਲੱਖ 5 ਕਰਾ ਲਓ, ਝੋਟੀ ਆਪਾਂ ਦੇ ਦੇਣੀ ਆ ਬਾਈ।
92,000 ਦੀ ਦੇਣੀ
ਸਿੰਗਾਂ ਦੀ ਕੁਆਲਿਟੀ ਬਹੁਤ ਚੰਗੀ ਆ, ਨੇੜੋਂ ਹੀ ਕਰਮ ਵਾਲੀ ਦੇ ਸਿੰਗ ਆ, ਪਤਲੇ ਪਿੰਡੇ 'ਚ ਆ ਜਾਂਦੀ ਆ, ਲੇਵੇ ਦੀ ਜਿਹੜੀ ਫਿਟਨੈਸ ਆ ਬੜੀ ਕਮਾਲ ਦੀ ਹੈ। ਬੱਚਾ ਵੀ ਮਗਰ ਕਰਮ ਵਾਲੀ ਦੇ ਆ ਗਿਆ ਬਾਈ ਕੱਟਾ, ਤੇ ਫਿਟਿੰਗ ਚੈੱਕ ਕਰੋ ਯਾਰ, ਬੜੀ ਕਮਾਲ ਆ। ਤੇ ਮੁੱਲ ਵੀ ਜੱਸੇ ਨੇ ਬਾਈ ਜਮਾਂ ਜਾਇਜ਼ ਹੀ ਕਰਿਆ, 92,000 ਦੀ ਬਾਈ ਕਹਿੰਦਾ ਦੇ ਦੇਂਗੇ।
ਜਮਾਂ ਜਾਇਜ਼ ਕਰਿਆ ਮੁੱਲ।
ਧਾਰਾਂ ਇਹਦੀਆਂ ਹੀ ਮਾਰੋਗੇ?
ਹਾਂ, ਪੂਰੀ ਠੰਡੀ ਐ, ਨਹੀਂ ਕੋਈ ਚੱਕਰ।
ਠੀਕ ਆ। ਚਵਾਈ ਬਾਈ ਆਪਾਂ ਇਹਦੀ ਵੀ ਚੈੱਕ ਕਰਵਾ, ਠੰਡੀ ਸੀਲ ਫੁੱਲ ਲੈ, ਮੌਜ ਨਾਲ ਖੜੀ ਆ ਜੱਸਿਆ ਯਾਰ ਇਹ ਤਾਂ।
ਮੈਂ ਕਿਹਾ ਕੋਈ ਚੱਕਰ ਹੀ ਨਹੀਂ ਇਹਦਾ ਯਾਰ।
ਕਿਆ ਬਾਤ ਆ ਯਾਰ।
ਇਹਦਾ ਗਾਂ ਵਰਗੂ ਕੋਈ ਆ ਵਿਚਾਰੀ।
ਨਹੀਂ ਬੰਦਾ ਡਰ ਜਾਂਦਾ ਦੇਖ ਕੇ ਹਨਾ, ਮੰਨ ਕੇ ਚਲੋ ਪਸ਼ੂ ਡਰ ਜਾਂਦਾ ਦੇਖ ਕੇ, ਕਰਮਾਂ ਨੂੰ ਕੋਈ ਚੱਕਰ ਹੀ ਨਹੀਂ, ਮੌਜ ਨਾਲ ਖੜੀ।
ਜਿਵੇਂ ਮਰਜ਼ੀ ਲੇਵੇ ਤੇ ਹੱਥ ਫੇਰੀ ਚਲੇ ਤਾਂ।
ਤੇ ਚਵਾਈ ਆਪਾਂ ਬਾਈ ਤੁਹਾਨੂੰ ਕਰਾਉਣਾ ਚੈੱਕ ਵੀ ਕਹੀ ਜੀ ਆ। ਬਾਕੀ ਥਣ ਬਹੁਤ ਚੰਗਾ ਯਾਰ।
ਥਣ ਬਹੁਤ ਚੰਗਾ ਲੱਗਿਆਗਾ।
ਥਣ ਵੀ ਮੁਸ਼ਕਲ ਨਾਲ ਮਿਲਦਾ ਇੰਨਾ ਚੰਗਾ ਹਨਾ।
ਹਾਂ, ਚਵਾਈ ਚ ਵੀ ਬਹੁਤ ਚੰਗੀ ਆ।
ਲੈ ਬਾਈ ਚੈੱਕ ਕਰੋ ਯਾਰ।
ਦੁਬਾਰੇ ਫੇਰ ਤੋੜ ਦੇ।
ਬੜੀ ਸੋਹਣੀ ਪਾ ਹੁੰਦੀ ਆ ਦੇਖ ਉਤਰੇ।
ਸਹੀ ਗੱਲ ਆ। ਲੈ ਬਾਈ ਧਾਰਾਂ ਚੈੱਕ ਕਰਵਾ ਦਿੰਦੇ। ਬੜੀ ਚੰਗੀ ਧਾਰ ਆ ਜੱਸੇ ਯਾਰ।
ਬੜੀ ਚੰਗੀ ਚਵਾਈ ਆ ਯਾਰ।
ਸਹੀ ਗੱਲ ਆ। ਲੈ ਚੈੱਕ ਕਰ ਸਕਦੇ ਹੋ ਬਾਈ, ਇੱਕ ਨੰਬਰ ਚਵਾਈ ਆ, ਮੋਟੀ ਮੋਟੀ ਚਵਾਈ ਆ, ਗੰਨੇ ਵਾਂਗੂ ਕਰਦੀ ਆ।
ਯਾਰ ਨੂੰ ਭਰਦੀ ਆ, ਕੋਈ ਐ ਨਾ ਕਹੇ ਲੈ।
ਕੀ ਬਾਤ ਆ, ਓਕੇ ਆ।
ਐ ਨਹੀਂ ਕੋਈ ਚੱਕਰ, ਮਗਰੋਂ ਦਿਖਾ ਦੇ, ਤੋਰ ਦਿੰਨੇ ਆ ਦੁਬਾਰਾ, ਤੋਰੀ ਮਾੜੀ ਜਿਹੀ।
ਕੀ ਬਾਤ ਆ, ਇੱਕ ਨੰਬਰ ਚਵਾਈ ਆ।
ਹਾਂ, ਤੁਹਾਨੂੰ ਮੂਹਰੋਂ ਦਿਖਾ ਇਧਰੋਂ, ਬਹੁਤ ਸੋਹਣਾ ਬਜਿੰਦਰ।
ਲੈ ਬਾਈ ਚੈੱਕ ਕਰੋ, ਇੱਕ ਨੰਬਰ ਥਣ ਹਨਾ।
ਥਣ ਨਾ ਕੋਈ ਕਹਦੇ। ਹਾਂ, ਹੁਣ ਦੇ ਪਸਮਾ ਕੇ ਤੋਰੀ ਵੀ ਨਾ ਵੀਡੀਓ।
ਥੋੜਾ ਬੱਚੇ ਦਾ ਕਰਕੇ ਜ਼ਰੂਰ ਕਰਦੀ ਆ ਥੋੜਾ।
ਬੱਚੇ ਦਾ ਤਾਂ ਫਿਰ ਕਰਨਾ ਹੀ ਹੈ ਨਾ।
ਬੱਚੇ ਦਾ ਜ਼ਰੂਰ ਕਰਕੇ ਬਾਈ ਥੋੜਾ ਜਿਹਾ ਕਰਦੀ ਆ, ਨਹੀਂ ਕਰਮਾਂ ਨੂੰ ਕੋਈ ਚੱਕਰ ਹੀ ਨਹੀਂਗਾ। ਬਾਕੀ ਚਵਾਈ ਤੋਂ ਅੰਦਾਜ਼ਾ ਆਈ ਗਿਆ ਵੀ ਠੰਡੀ ਸੀਲ ਕਿੰਨੀ ਕਾ ਕਿ ਨਹੀਂ ਜੱਸੇ?
ਹਾਂ, ਮੈਂ ਯਾਰ ਗਾਂਆਂ ਵਰਗੀ ਆਉਂ ਤਾਂ। ਭਾਵੇਂ ਮਗਰ ਜਿਵੇਂ ਮਰਜ਼ੀ ਅਗਲਾ ਉਹ ਕਰੀ ਜਾਵੇ।
ਸਹੀ ਗੱਲ ਆ ਬਾਈ।
ਮੈਂ ਨਾ ਹੀ ਬਹਿ ਜਾ, ਐ ਨਹੀਂ ਕੋਈ ਚੱਕਰ ਲੈ।
ਕਿਆ ਬਾਤ ਆ।
ਨਹੀਂ, ਮੈਂ ਗਾਂ ਮੱਝ ਹੱਥ ਨਹੀਂ ਲਵਾਉਂਦੀ।
ਸਹੀ ਗੱਲ। ਤੇ ਨਗ ਸੀਗੇ ਬਾਈ ਕੋਲੇ ਬਾਈ ਪੰਜ, ਆਪਾਂ ਪੰਜੇ ਹੀ ਦਿਖਾਤੇ। ਜੇ ਕਿਸੇ ਵੀਰ ਨੂੰ ਕੋਈ ਪਸੰਦ ਆਵੇ, ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ।